Welcome back to my channel Hum Tum UK. Hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ। ਅੱਜ ਅਸੀਂ ਬਣਾਵਾਂਗੇ ਰੌਂਗੀ ਦੀ ਸਬਜ਼ੀ, ਜੋ ਕਿ ਖਾਣ ਵਿੱਚ ਹੈਲਦੀ ਵੀ ਹੁੰਦੀ ਹੈ ਤੇ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਰੌਂਗੀ ਨੂੰ ਅਸੀਂ ਰਾਤ ਨੂੰ ਪਾਣੀ 'ਚ ਭਿਉਂ ਲਿਆ ਸੀ। ਭਿਉਣ ਨਾਲ ਜਿੱਦਾਂ ਚੰਗੀ ਤਰ੍ਹਾਂ ਫੁੱਲ ਜਾਂਦੀ ਹੈ ਤੇ ਈਜ਼ੀਲੀ ਕੁੱਕ ਹੋ ਜਾਂਦੀ ਹੈ। ਹੁਣ ਆਪਾਂ ਇਹਨੂੰ ਕੁੱਕਰ 'ਚ ਪਾ ਕੇ ਤੇ ਦੋ ਵਿਸਲਸ ਲਗਾਉਣੀਆਂ ਵਾ। ਚੜ੍ਹਾਤਾ ਵਾ ਤੇ ਹੁਣ ਅਸੀਂ ਇਹਦੀਆਂ ਦੋ ਵਿਸਲਸ ਲਗਾ ਲਾਂਗੇ। ਜਿੰਨਾ ਟਾਈਮ ਸਾਡੀ ਰੌਂਗੀ ਬੋਇਲ ਹੁੰਦੀ ਆ, ਅਸੀਂ ਤੜਕਾ ਤਿਆਰ ਕਰਨ ਲਈ, ਉਹਦੇ ਲਈ ਲਏ ਤਿੰਨ ਪਿਆਜ਼, ਅਦਰਕ, ਲਸਣ, ਟਮਾਟਰ। ਹਰੀ ਮਿਰਚ ਸਾਡੀ ਫਿਨਿਸ਼ ਹੋਈ ਪਈ ਹੈ ਤੇ ਅਸੀਂ ਰੈੱਡ ਹੀ ਯੂਜ਼ ਕਰਾਂਗੇ। ਤੇ ਇਹਨਾਂ ਸਾਰਿਆਂ ਨੂੰ ਆਪਾਂ ਚੌਪ ਕਰਕੇ, ਵਾਸ਼ ਕਰਕੇ ਤੇ ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲਾਂਗੇ। ਲੱਗ ਗਈਆਂ ਨੇ ਦੋ ਵਿਸਲਸ ਤੇ ਇੱਧਰ ਅਸੀਂ ਸਾਰਾ ਮਸਾਲਾ ਗ੍ਰਾਈਂਡ ਕਰ ਲਿਆ, ਅਦਰਕ ਲਸਣ ਦਾ ਪੇਸਟ ਬਣਾ ਲਿਆ ਵਾ, ਪਿਆਜ਼, ਟਮਾਟਰ। ਤੇ ਹੁਣ ਅਸੀਂ ਕੜਾਹੀ ਦੇ ਵਿੱਚ ਤੇਲ ਪਾਵਾਂਗੇ ਤੇ ਮਸਾਲੇ ਨੂੰ ਆਪਾਂ ਕੁੱਕ ਕਰਾਂਗੇ। ਹੁਣ ਆਪਾਂ ਕੜਾਹੀ 'ਚ ਤੇਲ ਪਾ ਦਾਂਗੇ, ਵਿੱਚ ਪਾ ਦਾਂਗੇ ਅਦਰਕ ਲਸਣ ਦਾ ਪੇਸਟ। ਇਹਨੂੰ ਥੋੜ੍ਹਾ ਕੁੱਕ ਕਰ ਲਾਂਗੇ ਆਪਾਂ। ਹੁਣ ਆਪਾਂ ਵਿੱਚ ਪਾ ਦਾਂਗੇ ਪਿਆਜ਼ ਦਾ ਪੇਸਟ। ਬਰਾਊਨ ਹੋਣ ਤੱਕ ਕੁੱਕ ਕਰਨਾ ਵਾ। ਲਸਣ ਬਰਾਊਨ ਹੋ ਗਿਆ, ਹੁਣ ਆਪਾਂ ਟਮਾਟਰ ਦੀ ਜਿਹੜੀ ਪਿਊਰੀ ਬਣਾਈ ਸੀ ਉਹ ਆਪਾਂ ਪਾ ਦਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਕਰ ਦਾਂਗੇ ਮਿਕਸ। ਤੇ ਇਹਨੂੰ ਹਜੇ ਵੀ ਆਪਾਂ ਕੁੱਕ ਕਰਾਂਗੇ, ਕਿਉਂਕਿ ਜਿੰਨੀ ਚੰਗੀ ਤਰ੍ਹਾਂ ਤੁਹਾਡਾ ਮਸਾਲਾ ਕੁੱਕ ਹੋਏਗਾ, ਓਨੀ ਤੁਹਾਡੀ ਸਵਾਦ ਸਬਜ਼ੀ ਬਣੇਗੀ। ਮਸਾਲਾ ਕੁੱਕ, ਤੁਸੀਂ ਵੇਖ ਰਹੇ ਹੋ ਤੇਲ ਜਿੱਦਾਂ ਪੂਰਾ ਸੈਪਰੇਟ ਹੋ ਚੁੱਕਾ ਵਾ। ਹੁਣ ਅਸੀਂ ਵਿੱਚ ਇਹਦੇ ਨਮਕ ਪਾਵਾਂਗੇ ਸਵਾਦ ਅਨੁਸਾਰ। ਇੱਕ ਸਪੂਨ ਪਾ ਦਾਂਗੇ ਆਪਾਂ ਗਰਮ ਮਸਾਲੇ ਦਾ, 1.5 ਸਪੂਨ ਪਾ ਦਾਂਗੇ ਆਪਾਂ ਹਲਦੀ ਦਾ, 1 ਚਮਚ ਪਾ ਦਾਂਗੇ ਆਪਾਂ ਲਾਲ ਮਿਰਚ ਦਾ, ਹਾਫ ਪਾ ਦਾਂਗੇ ਆਪਾਂ ਦੇਗੀ ਮਿਰਚ। ਵਿੱਚ ਪਾ ਦਾਂਗੇ ਪਾਣੀ ਤੇ ਇਹਨੂੰ ਚੰਗੀ ਤਰ੍ਹਾਂ ਕਰ ਦਾਂਗੇ ਆਪਾਂ ਮਿਕਸ। ਤੇ ਇਹਨੂੰ ਆਪਾਂ ਕੁੱਕ ਹੋਣ ਲਈ ਗੈਸ ਤੇ ਰਹਿਣ ਦਾਂਗੇ। ਤੇ ਇੱਧਰ ਰੌਂਗੀ ਵੀ ਬੋਇਲ ਹੋ ਗਈ ਆ। ਤੇ ਅਸੀਂ ਹੁਣ ਮਸਾਲੇ ਨੂੰ ਇਹਦੇ ਵਿੱਚ ਪਾ ਦਾਂਗੇ। ਮਸਾਲੇ ਨੂੰ ਪਾ ਲਿਆ ਇਹਦੇ ਵਿੱਚ ਤੇ ਚੰਗੀ ਤਰ੍ਹਾਂ ਕਰ ਦਾਂਗੇ ਆਪਾਂ ਮਿਕਸ। ਕੁੱਕਰ ਨੂੰ ਆਪਾਂ ਕਰ ਦਾਂਗੇ ਬੰਦ ਤੇ ਇਹਨੂੰ ਆਪਾਂ ਇੱਕ ਵਿਸਲ ਲਗਾ ਲਾਂਗੇ। ਇੱਕ ਵਿਸਲ ਲਗਾ ਲਾਂਗੇ, ਦੂਜੀ ਜਿਹੜੀ ਸਟੀਮ ਭਰ ਕੇ ਤੇ ਗੈਸ ਬੰਦ ਕਰ ਦਾਂਗੇ ਤੇ ਫਿਰ ਆਪਾਂ ਓਪਨ ਕਰਾਂਗੇ ਜਦੋਂ ਆਪਾਂ ਖਾਣੀ ਹੋਏਗੀ, ਵਿੱਚ ਧਨੀਆ ਵਗੈਰਾ ਪਾ ਲਾਂਗੇ। ਸਬਜ਼ੀ ਸਾਈਡ ਤੇ ਆਪਾਂ ਧਨੀਆ ਕੱਟ ਕੇ ਰੱਖ ਲਿਆ ਵਾ। ਇਹ ਆਪਾਂ ਜਦੋਂ ਕੁੱਕਰ ਖੋਲਾਂਗੇ, ਸਬਜ਼ੀ ਬਣ ਜਾਏਗੀ, ਉਹਦੇ ਵਿੱਚ ਲਾਸਟ ਤੇ ਪਾਵਾਂਗੇ।
ਸਬਜ਼ੀ ਸਾਡੀ ਵਿਸਲ ਜਾ ਚੁੱਕੀ ਹੈ ਤੇ ਹੁਣ ਅਸੀਂ ਗੈਸ ਨੂੰ ਕਰ ਦਾਂਗੇ ਬੰਦ ਤੇ ਇਹਨੂੰ ਥੋੜ੍ਹੀ ਦੇਰ ਵਿੱਚ ਜਿੱਦਾਂ ਸਟੀਮ ਵਗੈਰਾ, ਥੋੜ੍ਹਾ ਟਾਈਮ ਵਿੱਚ ਸਟੀਮ ਰਹਿਣ ਦਾਂਗੇ ਤੇ ਫਿਰ ਅਸੀਂ ਇਹਨੂੰ ਕਰਾਂਗੇ ਓਪਨ। ਜਿੱਦਾਂ ਤੁਸੀਂ 15-20 ਮਿੰਟ ਸਟੀਮ ਵਿੱਚ ਰਹਿਣ ਦੇ ਸਕਦੇ ਹੋ, ਬਟ ਇਹ ਕੰਪਲਸਰੀ ਨਹੀਂ ਆ। ਜੇ ਤੁਸੀਂ ਨਾਲ ਹੀ ਖੋਲ੍ਹਣਾ, ਨਾਲ ਹੀ ਖੋਲ੍ਹ ਸਕਦੇ, ਬਟ ਅਸੀਂ ਥੋੜ੍ਹੀ ਲੇਟ ਖੋਲ੍ਹਾਂਗੇ ਕਿਉਂਕਿ ਅਸੀਂ ਅਜੇ ਰੋਟੀ ਵਗੈਰਾ ਨਹੀਂ ਖਾਣੀ। ਸਬਜ਼ੀ ਸਾਡੀ ਬਣ ਕੇ ਹੋ ਚੁੱਕੀ ਹੈ ਤਿਆਰ। ਤੁਸੀਂ ਵੇਖ ਸਕਦੇ ਹੋ ਕਲਰ ਕਿੰਨਾ ਵਧੀਆ ਆਇਆ ਵਾ। ਤੇ ਹੁਣ ਵਿੱਚ ਆਪਾਂ ਪਾ ਦਾਂਗੇ ਧਨੀਆ। ਧਨੀਆ ਪਾ ਕੇ ਆਪਾਂ ਕਰਤਾ ਇਹਨੂੰ ਮਿਕਸ ਤੇ ਤੁਸੀਂ ਵੇਖ ਚੁੱਕੇ, ਤੇ ਹੁਣ ਆਪਾਂ ਇਹਨੂੰ ਕਰ ਦਾਂਗੇ ਸਰਵ। ਤੁਸੀਂ ਵੇਖ ਸਕਦੇ ਹੋ ਸਬਜ਼ੀ ਦਾ ਕਲਰ ਕਿੰਨਾ ਜ਼ਿਆਦਾ ਵਧੀਆ ਵਾ ਤੇ ਖਾਣ 'ਚ ਵੀ ਬਹੁਤ ਜ਼ਿਆਦਾ ਟੇਸਟੀ ਆ ਤੇ ਵੈਸੇ ਵੀ ਇਹ ਹੈਲਦੀ ਹੁੰਦੀ ਆ। ਤੇ ਤੁਸੀਂ ਸਾਡੀ ਇਹ ਰੈਸਿਪੀ ਨੂੰ ਬਹੁਤ ਟਰਾਈ ਕਰਿਓ ਤੇ ਸਾਨੂੰ ਦੱਸਿਓ ਸਾਡੀਆਂ ਰੈਸਿਪੀਜ਼ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ। ਤੇ ਸਾਡੇ ਚੈਨਲ ਨੂੰ ਪਲੀਜ਼ ਵੱਧ ਤੋਂ ਵੱਧ ਸ਼ੇਅਰ, ਸਬਸਕ੍ਰਾਈਬ ਕਰੋ ਤੇ ਸਾਨੂੰ ਕਮੈਂਟ ਕਰਕੇ ਦੱਸੋ ਸਾਡੀ ਰੈਸਿਪੀਜ਼ ਕਿੱਦਾਂ ਲੱਗਦੀਆਂ। ਓਕੇ, ਬਾਏ ਬਾਏ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਜਾਂ ਵਲੌਗ 'ਚ।